ਮੈਂ ਬਤੌਰ ਐਗਜ਼ਾਮੀਨਰ ਦੱਸਦੀ ਹਾਂ ਕਿ ਸਾਨੂੰ ਤਾਂ ਮਿਨਿਸਟਰਾਂ ਤੱਕ ਦੇ ਫੋਨ ਆਇਆ ਕਰਦੇ ਸਨ ਕਿ ਇਹਨੂੰ ਪਾਸ ਕਰਨਾ ਹੀ ਕਰਨਾ, ਜਿਹਨੂੰ ਜ਼ੀਰੋ ਵੀ ਨਹੀਂ ਸੀ ਆਉਂਦਾ ਹੁੰਦਾ, ਤੇ ਅਸੀਂ ਅੜ ਵੀ ਜਾਂਦੇ ਸਾਂ ਨਹੀਂ ਕਰਨਾ ਤਾਂ ਉਹ ਉੱਪਰ ਪ੍ਰਿੰਸੀਪਲ ਲੈਵਲ ਤੇ ਪਾਸ ਕਰ ਦਿੱਤਾ ਜਾਂਦਾ ਸੀ। ਤੇ ਬਾਹਰ ਜਾ ਕੇ ਅਸੀਂ ਦੇਖਦੇ ਹਾਂ ਵੱਡੇ ਕਾਰਪੋਰੇਟ ਹਸਪੀਟਲ ਵਿੱਚ ਉਹ ਲੱਗਿਆ ਹੋਇਆ ਤੇ ਲੋਕ ਲਾਈਨਾਂ ਲਾ ਕੇ ਉਹਦੇ ਬਾਹਰ ਖੜ੍ਹੇ ਨੇ। ਡਾਕਟਰ ਨੂੰ ਤਨਖਾਹ ਸਿਰਫ ਕਮਿਸ਼ਨ ਬੇਸਡ ਹੈ, ਓਨਲੀ ਕਮਿਸ਼ਨ ਬੇਸਡ। ਜਿੰਨੇ ਦਾਖਲ ਵਾਲਿਆਂ ਤੋਂ ਦਵਾ ਦੋਗੇ, ਜਿੰਨੀਆਂ ਪਰ ਵਿਜ਼ਿਟ ਤੇ ਤੁਸੀਂ ਦਵਾ ਦੋਗੇ। ਫੋਰ ਐਗਜ਼ਾਮਪਲ ਨਿੱਕੀ ਜਿਹੀ ਗੱਲ ਦੱਸਦੀ ਹਾਂ ਵੀ ਦਾਖਲ ਮਰੀਜ਼ ਦੇ ਡਾਕਟਰ ਦੀ ਵਿਜ਼ਿਟ ਪਾਣੀ ਹੈ, ਵੀ ਡਾਕਟਰ ਗੇੜਾ ਲਾ ਕੇ ਆ ਗਿਆ, ਉਹਦੇ ਪੰਜ ਹਜ਼ਾਰ ਰੁਪਏ ਜਮ੍ਹਾਂ ਹੋ ਜਾਣੇ, ਡਾਕਟਰ ਨੂੰ ਤਾਂ ਉਹ ਸਿਰਫ ਸੱਤ ਸੌ ਰੁਪਏ ਦੇਣਗੇ, ਤਾਂ ਉਹ ਪੰਜ ਹਜ਼ਾਰ ਕਿਹਦੇ ਨਾਂ ਤੇ ਗਿਆ? ਯਾਨੀ ਕਾਰਪੋਰੇਟ ਨੇ ਆਪਣੇ ਚਾਰਜਿਸ ਲੈ ਲੈਣੇ ਆ, ਜਿਸ ਤੇ ਨਾ ਤਾਂ ਉਸ ਡਾਕਟਰ ਨੂੰ ਮਿਲਿਆ, ਪਰ ਉਹਨੂੰ ਕਿੰਨੇ ਉਹਨੇ ਟੈਸਟ ਕਰਾਏ, ਕਿੰਨੇ ਦਾਖਲ ਕੀਤੇ, ਕਿੰਨੇ ਆਪਰੇਸ਼ਨ ਕੀਤੇ, ਉਹਦੇ ਕਮਿਸ਼ਨ ਬੇਸਡ ਉਹਨੂੰ ਤਨਖਾਹ ਜਾਣੀ ਹੈ। ਅਸੀਂ ਕੇਸ ਦੇਖੇ ਨੇ ਜਿੱਥੇ ਇੱਕ ਡੈੱਡ ਬੱਚਾ ਵੀ ਰੱਖਿਆ ਵੈਂਟੀਲੇਟਰ ਤੇ ਪਾ ਕੇ ਚਾਰਜਿਸ ਲਏ ਗਏ, ਇਸ 'ਚ ਕੋਈ ਦੋ ਰਾਏ ਨਹੀਂ।
ਕੀ ਵਾਕਈ ਟਾਰਗੇਟ ਮਿਲਦੇ ਆ ਕਿ ਬਿਨਾਂ ਵਜ੍ਹਾ ਵੀ ਕਈ ਵਾਰੀ ਆਪਰੇਸ਼ਨ ਕਰ ਦਿੱਤੇ ਜਾਂਦੇ ਆ ਕਿ ਜਾਂ ਇਹ ਸਿਰਫ ਇੱਕ ਦਿਖਾਵਾ ਹੈਗਾ ਆ ਜੀ?
ਬੇਟਾ ਜੀ, ਮੈਂ ਸਰਕਾਰੀ ਹਸਪੀਟਲ ਚੋਂ ਨਿਕਲੀ ਹਾਂ ਤੇ ਸਰਕਾਰੀ ਹਸਪੀਟਲ ਦਾ ਸੱਚ ਦੱਸਦੀ ਹਾਂ ਕਿ ਸਾਨੂੰ ਵੀ ਇਹ ਦਿੱਤੇ ਜਾਂਦੇ ਸੀ।
RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਕੋਈ ਸਮਾਂ ਹੁੰਦਾ ਸੀ ਜਦੋਂ ਅਕਸਰ ਹੀ ਲੋਕ ਡਾਕਟਰਾਂ ਨੂੰ ਦੂਜਾ ਰੱਬ ਕਹਿੰਦੇ ਸੀਗੇ। ਮੌਜੂਦਾ ਸਮੇਂ ਦੇ ਵਿੱਚ ਜਿਹੜੇ ਹਾਲਾਤ ਬਣਦੇ ਜਾ ਰਹੇ ਆ, ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦਾ ਬਹੁਤ ਸਾਰੇ ਡਾਕਟਰਾਂ ਦੇ ਉੱਤੋਂ ਵਿਸ਼ਵਾਸ ਉੱਠਦਾ ਜਾ ਰਿਹਾ। ਉਹ ਕਹਿੰਦੇ ਆ ਕਿ ਅੱਗੇ ਅਸੀਂ ਸੋਚਦੇ ਸੀ ਹਸਪਤਾਲ ਜਾਵਾਂਗੇ ਤੇ ਠੀਕ ਹੋ ਕੇ ਆਵਾਂਗੇ। ਅੱਜ ਕੱਲ੍ਹ ਕਈ ਲੋਕ ਕਹਿੰਦੇ ਕਿ ਸਾਨੂੰ ਇਹ ਡਰ ਲੱਗਦਾ ਕਿ ਹਸਪਤਾਲ ਜਾਵਾਂਗੇ ਜਾਂ ਤਾਂ ਬੈਂਕ ਬੈਲੈਂਸ ਖਾਲੀ ਕਰਕੇ ਆਵਾਂਗੇ ਜਾਂ ਆਪਣੇ ਮਰੀਜ਼ ਨੂੰ ਗਵਾ ਲਵਾਂਗੇ। ਆਖਰ ਅਜਿਹੇ ਬਹੁਤ ਸਾਰੇ ਲੋਕਾਂ ਦੀ ਸਥਿਤੀ ਕਿਉਂ ਬਣਦੀ ਜਾਂਦੀ ਹੈ? ਕੀ ਇਹ ਹਸਪਤਾਲਾਂ ਦਾ ਸੱਚ? ਅੱਜ ਆਪਾਂ ਇਸੇ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਹੋਰੀ। ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਤੁਹਾਡੇ ਰਾਹੀਂ ਜਿੰਨੇ ਵੀ ਸੂਝਵਾਨ ਜੁੜੇ ਨੇ ਸਾਰਿਆਂ ਨੂੰ ਹੀ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ ਮੈਮ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਲੋਕਾਂ ਦਾ ਡਾਕਟਰਾਂ ਦੇ ਉੱਤੋਂ ਵਿਸ਼ਵਾਸ ਕਿਉਂ ਉੱਠਦਾ ਜਾ ਰਿਹਾ? ਆਪਾਂ ਸਾਰਿਆਂ ਦੀ ਗੱਲ ਨਹੀਂ ਕਰ ਰਹੇ, ਪਰ ਕਈ ਡਾਕਟਰਾਂ ਦੇ ਉੱਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ ਜੀ।
ਦੇਖੋ, ਸਿੱਧੀ ਗੱਲ ਨਾਲੋਂ ਮੈਂ ਚਾਹੁੰਦੀ ਹਾਂ ਥੋੜ੍ਹਾ ਜਿਹਾ ਬੇਸ, ਕਿਉਂਕਿ ਮੈਂ ਆਪ ਇਸ ਪੇਸ਼ੇ ਵਿੱਚ ਸਾਂ ਤੇ ਮੈਨੂੰ ਚੇਤੇ ਹੈ ਕਿ ਮੇਰੇ ਫਾਦਰ ਵੀ ਜਦੋਂ ਗੱਲ ਕਰਦੇ ਸਨ ਜਾਂ ਯਾਨੀ ਪਹਿਲਾਂ ਦੇ ਸਮੇਂ ਤੋਂ ਵਾਕਈ ਅਸੀਂ ਇਹੋ ਸੁਣਦੇ ਰਹੇ ਕਿ ਇਹ ਰੱਬ ਹੈ। ਮੈਨੂੰ ਲੱਗਦਾ ਕਿ ਅੱਜ ਦੇ ਦਿਨ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਵਿੱਚ ਮੈਂ ਤੁਹਾਨੂੰ ਡੂੰਘੀ ਝਾਤ ਮਰਵਾਉਣਾ ਚਾਹੁੰਦੀ ਹਾਂ, ਕਿਉਂਕਿ ਮੈਂ ਇਸ ਪੇਸ਼ੇ ਵਿੱਚ ਡੂੰਘੀ ਵੜ ਕੇ ਦੇਖ ਚੁੱਕੀ ਹਾਂ ਕੀ ਹੁੰਦਾ। ਬਹੁਤ ਸਾਰੇ ਪਹਿਲੂ ਨੇ, ਮੈਂ ਤਾਂ ਕਹਿ ਰਹੀ ਹਾਂ ਉਹਨਾਂ ਦੀ ਤਾਰਾਂ ਜੋੜਨ ਦੀ ਕੋਸ਼ਿਸ਼ ਕਰਿਓ। ਤਾੜੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ ਕਿ ਅਸੀਂ ਕਹੀਏ ਕਿ ਕਦੇ ਵੀ ਕਿਸੇ ਵੀ ਮਰੀਜ਼ ਦਾ ਕਸੂਰ ਨਹੀਂ ਹੁੰਦਾ ਜਾਂ ਹਮੇਸ਼ਾ ਹੀ ਕਸੂਰ ਸਿਰਫ ਹੀ ਡਾਕਟਰ ਦਾ ਹੁੰਦਾ। ਇਹ ਚੀਜ਼ਾਂ ਕਿਉਂਕਿ ਮੈਂ ਦੱਸਿਆ ਕਿ ਅਸੀਂ ਆਊਟਡੋਰ ਵਿੱਚ ਰੋਜ਼ ਦੇ ਦੇਖਣਾ, ਕਿਸੇ ਨੂੰ ਇੰਨਾ ਹੀ ਕਹਿ ਦੇਣਾ ਵਾਰੀ ਸਿਰ ਆ ਜਾਓ, ਸਿਰਫ ਇੰਨਾ ਹੀ ਕਹਿਣਾ, ਇਸ ਤੋਂ ਅੱਗੇ ਕੁਛ ਵੀ ਨਹੀਂ। ਇਹ ਨਹੀਂ ਕਿ ਕੋਈ ਟੈਸਟ ਲਿਖਤੇ ਜਾਂ ਕੁਛ ਵੀ, ਵਾਰੀ ਸਿਰ ਆ ਜਾਓ, ਇਕੱਠੇ ਚਾਰ ਜਣੇ ਜੇ ਨਾ ਖੜ੍ਹੇ ਹੋ, ਇੰਨੀ ਵੀ ਆਊਟਡੋਰ 'ਚ ਗੱਲ ਕਹਿ ਦਿਓ ਤਾਂ ਉਹ ਪਰਚੀ ਮੂੰਹ ਦੇ ਉੱਤੇ ਮਾਰ ਕੇ ਛੇ ਹੋਰ ਬਥੇਰੇ ਆ ਜੀ, ਗਲੀ ਗਲੀ ਫਿਰਦੇ ਹਾਂ, ਅਸੀਂ ਦੇਖ ਲਾਂਗੇ। ਯਾਨੀ ਇਹ ਮੈਂ ਤੁਹਾਨੂੰ ਰਿਐਲਿਟੀ ਦੱਸ ਰਹੀ ਹਾਂ ਕਿ ਦੋਨੋਂ ਤਰਫੀ ਚੀਜ਼ ਹੁੰਦੀ ਹੈ। ਅੱਗੇ ਚੱਲਦੇ ਹਾਂ। ਬਿਲਕੁਲ ਮੈਂ ਤੁਹਾਡੇ ਨਾਲ ਪਹਿਲੀ ਚੀਜ਼ 'ਚ ਸਹਿਮਤ ਹਾਂ ਕਿ ਅਸੀਂ ਕੇਸ ਦੇਖੇ ਨੇ ਜਿੱਥੇ ਇੱਕ ਡੈੱਡ ਬੱਚਾ ਵੀ ਰੱਖਿਆ ਵੈਂਟੀਲੇਟਰ 'ਤੇ ਪਾ ਕੇ, ਚਾਰਜਿਸ ਲਏ ਗਏ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਇਹ ਨਹੀਂ ਕਿ ਸਮੁੱਚੀ ਸਾਰੀ ਡਾਕਟਰ ਕੌਮ ਉਸ ਤਰ੍ਹਾਂ ਕਰ ਰਹੀ ਹੈ। ਬਿਲਕੁਲ ਹਨ ਇਸ ਤਰ੍ਹਾਂ ਦੀਆਂ ਕਾਲੀਆਂ ਮੱਛੀਆਂ ਜੋ ਕਿ, ਜਾਂ ਕਾਲੀਆਂ ਭੇਡਾਂ ਕਹਿ ਲਓ, ਕਿ ਇਹ ਹਨ ਜਿਹੜੇ ਇਸ ਤਰੀਕੇ ਦਾ ਕਰ ਰਹੇ ਨੇ। ਬਿਲਕੁਲ ਮੈਂ ਇਹਦੇ ਵਿੱਚ ਐਗਰੀ ਕਰਦੀ ਹਾਂ, ਪਰ ਉਹ ਸਮੁੱਚੀ ਸਾਰੀ ਡਾਕਟਰ ਜਾਤੀ ਤੇ ਨਹੀਂ ਲਾਗੂ ਹੁੰਦਾ। ਤੀਸਰੀ ਚੀਜ਼ ਕਿ ਇੱਕ ਮਿਡਲ ਕਲਾਸ ਬੱਚਾ, ਜਿਵੇਂ ਮੇਰੀ ਕਲਾਸ ਵਿੱਚ ਉਦੋਂ ਇੱਕ ਰਿਕਸ਼ਾ ਚਲਾਉਣ ਵਾਲੇ ਦਾ ਵੀ ਬੱਚਾ ਸ਼ਾਮਲ ਹੋ ਗਿਆ ਸੀ, ਤਾਂ ਉਹ ਸਾਡੀ ਕਲਾਸ ਫੈਲੋ ਸੀ, ਬੜਾ ਵਧੀਆ ਇਸ ਵੇਲੇ ਨਾਮਵਰ ਉਹ ਡਾਕਟਰ ਹੈ। ਯਾਨੀ ਉਸ ਪੱਧਰ ਦੇ ਲੋਕ ਸੋਚ ਸਕਦੇ ਸਨ। ਅੱਜ ਦੀ ਸਿਰਫ ਇੱਕ ਫੀਸ ਦੀ ਜ਼ਿਕਰ ਜੇ ਮੈਂ ਕਰਾਂ ਕਿ ਉਹਨੇ ਜਦੋਂ ਅਜੇ ਨੀਟ ਦਾ ਪੇਪਰ ਦੇਣਾ, ਉਸ ਤੋਂ ਪਹਿਲਾਂ ਹੀ ਉਹਦੇ ਦੋ ਤੋਂ ਢਾਈ ਕਰੋੜ ਟਿਊਸ਼ਨ ਵਾਲੇ ਲੈਂਦੇ ਨੇ, ਉਸ ਤੋਂ ਬਾਅਦ ਫੀਸਾਂ ਫਿਰ ਕਰੋੜਾਂ ਵਿੱਚ, ਤੇ ਉਸ ਤੋਂ ਅੱਗੇ ਜੇ ਕਿਸੇ ਨੇ ਹੋਸਟਲ ਵੀ ਪਾ ਦੇਣਾ ਤਾਂ ਉਹਦੇ ਵੱਖਰੇ ਕਈ ਲੱਖ ਸੋਚ ਲਓ ਕਿ ਉਹਦਾ ਨਾਲ ਲੱਗਣਾ। ਤਾਂ ਫਿਰ ਇਹ ਸਾਰੇ ਦੇ ਵਿੱਚ ਜਦੋਂ ਐਮ ਡੀ ਅੱਗੋਂ ਕਰਨੀ ਹੈ, ਯਾਨੀ ਉਹਦੇ 'ਚ ਫਿਰ ਇਸੇ ਤਰੀਕੇ ਵੀ ਕਰੋੜ ਰੁਪਏ ਦੀ ਪਹਿਲਾਂ ਟਿਊਸ਼ਨ ਤੇ ਕਰੋੜ ਰੁਪਇਆ ਪ੍ਰਤੀ ਸਾਲ ਉਹ ਦਵੇ, ਤੇ ਜੇ ਕਿਤੇ ਡੀ ਐਮ ਕਰਨੀ ਹੈ ਫਿਰ ਤਾਂ ਵਾਹ ਭਲਾ। ਹੁਣ ਤੁਸੀਂ ਜਾਂ ਮੈਂ, ਮੈਂ ਵੀ ਅੱਜ ਦੇ ਦਿਨ ਸੋਚਾਂ ਤਾਂ ਮੈਂ ਆਪਣੀ ਧੀ ਨੂੰ ਨਹੀਂ ਸੀ ਕਰਾ ਸਕਦੀ। ਉਹਨੂੰ ਕਿਹਾ ਭਾਈ ਇੰਨੇ ਕਰੋੜਾਂ ਮੇਰੇ ਕੋਲ ਹੈ ਨਹੀਂ। ਤਾਂ ਉਸ ਬੱਚੀ ਨੇ ਉਹ ਟੌਪ ਕੀਤੀ ਹੈ ਦੁਨੀਆ ਭਰ ਚੋਂ, ਉਹਨਾਂ ਨੇ ਸਭ ਲੋਕਾਂ ਨੇ ਦਿੱਤੇ ਸੀ ਜੋ ਪੇਪਰ, ਜੋ ਲੰਡਨ ਉਹ ਗਈ ਹੈ, ਤਾਂ ਸ਼ੀ ਟੌਪਡ, ਯਾਨੀ ਉਹਦੀ ਉਸ ਲੈਵਲ ਦੀ ਸੀ ਜਿੱਥੇ ਉਹ ਹੁਣ ਪੀਡੀਆਟ੍ਰਿਕਸ ਮਤਲਬ ਚਾਈਲਡ ਸਪੈਸ਼ਲਿਸਟ ਹੀ ਬਣ ਰਹੀ ਹੈ। ਉਸ ਪੱਧਰ ਦੀ ਉਹਦੀ ਇੰਟੈਲੀਜੈਂਸ ਸੀ ਤਾਂ ਕਰ ਸਕੀ। ਮੇਰੀ ਤਾਂ ਕੋਈ ਸਿਫਾਰਿਸ਼ ਚੱਲਣੀ ਨਹੀਂ ਸੀ ਉਸ ਮੁਲਕ ਵਿੱਚ ਜਿੱਥੇ ਸਾਰੇ ਮੁਲਕਾਂ ਦੇ ਬੱਚੇ ਜਾ ਰਹੇ ਨੇ। ਤਾਂ ਇਸ ਥਾਂ ਤੇ ਜਿਸ ਢੰਗ ਨਾਲ ਅਸੀਂ ਕੋਈ ਲੋੜਵੰਦ ਬੱਚਾ ਜੋ ਜੈਨੂਇਨ ਆਪਣੀ ਇੰਟੈਲੀਜੈਂਸ ਦੇ ਆਧਾਰ ਤੇ ਆਵੇ, ਉਸ ਲਈ ਕਿਸੇ ਲੈਵਲ ਤੇ ਅਸੀਂ ਕੁਝ ਛੱਡਿਆ ਨਹੀਂ। ਅਸੀਂ ਬਹੁਤ ਯਾਨੀ ਕਿਸੇ ਹਾਈ ਲੈਵਲ ਤੱਕ ਜੋ ਪੈਸਿਆਂ ਦੀ ਫੀਸਾਂ ਦੀ ਲੈ ਕੇ ਚਲੇ ਗਏ, ਉਸ ਤੋਂ ਅੱਗੇ ਸ਼ੁਰੂ ਹੋਵੋ ਕਿ ਉਹਨਾਂ ਨੂੰ ਜੇ ਸਰਕਾਰੀ ਆ ਰਹੇ ਨੇ ਤਾਂ ਉਹਨਾਂ ਫੀਸਾਂ ਦੇ ਵਿੱਚ ਉਹਨੂੰ ਮਤਲਬ ਪੰਜਾਹ ਹਜ਼ਾਰ ਸੱਠ ਹਜ਼ਾਰ ਤੇ ਸ਼ੁਰੂ ਕਰਦੇ ਹਾਂ, ਜੋ ਕਿ ਅਸੀਂ ਨਾਲ ਦੇ ਬਿਲਕੁਲ ਸੂਬੇ ਵਿੱਚ ਵੀ ਅਸੀਂ ਦੇਖੀਏ ਤਾਂ ਉਹ ਜੇ ਮਤਲਬ ਇੱਥੇ ਉਹ ਪੰਜਾਹ ਸੱਠ ਹਜ਼ਾਰ ਤੇ ਹੈ ਤਾਂ ਉੱਥੇ ਉਹ ਡੇਢ ਪੌਣੇ ਦੋ ਲੱਖ ਤੋਂ ਸਟਾਰਟਿੰਗ ਹੁੰਦਾ। ਯਾਨੀ ਉਹ ਬੱਚਾ ਜਿਸ ਤੇ ਕਰੋੜਾਂ ਦਾ ਘਰ ਵਿੱਚੋਂ ਕਰਜ਼ਾ ਚੁੱਕ ਕੇ ਉਹਨੇ ਲਾਇਆ ਹੋਵੇ ਤੇ ਵਾਪਸ ਉਹਨੂੰ ਸਿਰਫ ਇੰਨਾ ਕੁ ਸੌਂਪ ਦਿੱਤਾ ਜਾਵੇ, ਤਾਂ ਉਹ ਤਾਂ ਸਾਰੀ ਉਮਰ ਲੱਗ ਕੇ ਵੀ ਉਹ ਕਰਜ਼ਾ ਲਾਹ ਨਹੀਂ ਸਕਦਾ, ਉਹ ਤਾਂ ਬਸ ਇਸੇ 'ਚ ਪਿਸ ਜਾਏਗਾ। ਦੂਜੇ ਪਾਸੇ ਜੋ ਕਾਰਪੋਰੇਟ ਵਾਲੇ ਪਾਸੇ ਕਿ ਸਾਨੂੰ ਜੀ ਸਰਕਾਰੀ ਨੌਕਰੀ ਹੈ ਨਹੀਂ, ਹੁਣ ਅਸੀਂ ਕਾਰਪੋਰੇਟ ਹਸਪੀਟਲ 'ਚ ਜਾਂਦੇ ਹਾਂ ਤਾਂ ਕਾਰਪੋਰੇਟ ਹਸਪੀਟਲ ਵਿੱਚ ਕਲੀਅਰ ਏਜੰਡੇਜ਼ ਹੁੰਦੇ ਆ, ਕਿਉਂਕਿ ਉਹ ਉਹਨਾਂ ਨੇ ਬਿਜ਼ਨਸ ਕਰਨਾ। ਤੁਸੀਂ ਬਹੁਤੇ ਦੇਖੋਗੇ ਪੋਲੀਟੀਸ਼ੀਅਨਸ ਦੇ ਨੇ, ਬਿਜ਼ਨਸਮੈਨਾਂ ਦੇ ਨੇ, ਉਹਨਾਂ ਦੇ ਖੋਲ੍ਹੇ ਹੋਏ ਨੇ, ਡਾਕਟਰਾਂ ਦੇ ਬਹੁਤ ਘੱਟ ਨੇ, ਵਿਰਲਾ ਹੀ ਹੈ ਕੋਈ, ਨਹੀਂ ਤਾਂ ਇਹ ਸਾਰੇ ਉਹਨਾਂ ਦੇ ਨੇ। ਹੁਣ ਉਹਨਾਂ ਵਿੱਚ ਹੁੰਦਾ ਕਿ ਡਾਕਟਰ ਨੂੰ ਤਨਖਾਹ ਸਿਰਫ ਕਮਿਸ਼ਨ ਬੇਸਡ ਹੈ, ਓਨਲੀ ਕਮਿਸ਼ਨ ਬੇਸਡ। ਜਿੰਨੇ ਦਾਖਲ ਵਾਲਿਆਂ ਤੋਂ ਦਵਾ ਦੋਗੇ, ਜਿੰਨੀਆਂ ਪਰ ਵਿਜ਼ਿਟ ਤੇ ਤੁਸੀਂ ਦਵਾ ਦੋਗੇ। ਫੋਰ ਐਗਜ਼ਾਮਪਲ ਨਿੱਕੀ ਜਿਹੀ ਗੱਲ ਦੱਸਦੀ ਹਾਂ ਵੀ ਦਾਖਲ ਮਰੀਜ਼ ਦੇ ਡਾਕਟਰ ਦੀ ਵਿਜ਼ਿਟ ਪਾਣੀ ਹੈ, ਵੀ ਡਾਕਟਰ ਗੇੜਾ ਲਾ ਕੇ ਆ ਗਿਆ ਤੇ ਪੰਜ ਹਜ਼ਾਰ ਰੁਪਏ ਜਮ੍ਹਾਂ ਹੋ ਜਾਣੇ, ਡਾਕਟਰ ਨੂੰ ਤਾਂ ਉਹ ਸਿਰਫ ਸੱਤ ਸੌ ਰੁਪਏ ਦੇਣਗੇ, ਤਾਂ ਉਹ ਪੰਜ ਹਜ਼ਾਰ ਕਿਹਦੇ ਨਾਂ ਤੇ ਗਿਆ? ਯਾਨੀ ਕਾਰਪੋਰੇਟ ਨੇ ਆਪਣੇ ਚਾਰਜਿਸ ਲੈ ਲੈਣੇ ਆ, ਜਿਸ ਤੇ ਨਾ ਤਾਂ ਉਸ ਡਾਕਟਰ ਨੂੰ ਮਿਲਿਆ, ਪਰ ਉਹਨੂੰ ਕਿੰਨੇ ਉਹਨੇ ਟੈਸਟ ਕਰਾਏ, ਕਿੰਨੇ ਦਾਖਲ ਕੀਤੇ, ਕਿੰਨੇ ਆਪਰੇਸ਼ਨ ਕੀਤੇ, ਉਹਦੇ ਕਮਿਸ਼ਨ ਬੇਸਡ ਉਹਨੂੰ ਤਨਖਾਹ ਜਾਣੀ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਨੇ ਆਪਣੇ ਬੱਚੇ ਵੀ ਪੜ੍ਹਾਉਣੇ ਆ, ਆਪਣਾ ਵੀ ਘਰ ਪਾਉਣਾ, ਉਹਦਾ ਵੀ ਕਾਰ ਲੈਣ ਨੂੰ ਦਿਲ ਕਰਦਾ, ਤਾਂ ਉਹਨੇ ਪਿਛਲਾ ਵੀ ਕਰਜ਼ਾ ਲਾਹਣਾ। ਤਾਂ ਇਹ ਅਸੀਂ ਕਿਸ ਤਰੀਕੇ ਕਵਾਂਗੇ ਸਿਸਟਮ ਠੀਕ ਹੋ ਜਾਏ, ਜਿੱਥੇ ਉਹਨੇ ਆਪਣੀ ਬਦਲੀ ਲਈ ਵੀ ਪਹਿਲਾਂ ਸਿਆਸਤਦਾਨਾਂ ਅੱਗੇ ਬੋਰੀ ਖੋਲ੍ਹਣੀ ਹੈ, ਹਰ ਲੈਵਲ ਤੇ ਉਹਨੂੰ ਕਰਪਸ਼ਨ ਦੇ ਵਿੱਚ ਮਜਬੂਰੀ ਪੈਸਾ ਦੇਣਾ ਪੈਂਦਾ। ਸੋ ਇੱਕ ਪਾਰਟ ਹੁੰਦਿਆਂ ਹੋਇਆਂ ਜ਼ਰੂਰ ਕੁਝ ਪਰਸੈਂਟੇਜ ਹੈ ਜਿਹੜੀ ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਕਿ ਟੋਟਲ ਲੁੱਟ ਸ਼ਬਦ ਕਹਿ ਸਕਦੇ ਹਾਂ ਜਿੱਥੇ ਉਹ ਚੱਲ ਰਹੀ ਹੈ, ਪਰ there are others ਜਿੱਥੇ ਤੁਸੀਂ ਦੇਖ ਰਹੇ ਹੋ ਕਿ ਉਹ ਅੱਜ ਵੀ ਫ੍ਰੀ ਸੇਵਾ ਵਰਗੀ ਜਾਂ ਬਹੁਤ ਘੱਟ ਵਿੱਚ ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੁਸੀਂ ਕਹੋ ਵੀ ਅੱਜ ਮੈਂ ਵਕੀਲ ਨੂੰ, ਕਿਸੇ ਵੀਰ ਨੂੰ ਕਹੀਏ ਵੀ ਤੂੰ ਭਾਈ ਆ ਜਿਹੜਾ ਆਪਣਾ ਢਾਈ ਲੱਖ ਲੈ ਰਿਹਾ ਉਹ ਪਰ ਵਿਜ਼ਿਟ ਦੀ ਜੇ ਖੜ੍ਹ ਕੇ ਲੈ ਰਿਹਾ ਤਾਂ ਉਹ ਤੂੰ ਨਾ ਕਰ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਫ੍ਰੀ ਕਰ ਦੇਵੇਗਾ। ਪਰ ਡਾਕਟਰਾਂ ਤੋਂ ਅਸੀਂ ਐਕਸਪੈਕਟ ਕਰਦੇ ਹਾਂ ਕਿ ਅਸੀਂ ਜਾਣ ਪਛਾਣ ਰਾਹੀਂ ਜਾ ਰਹੇ ਹਾਂ ਅਤੇ ਹਮੇਸ਼ਾ ਹੀ ਫ੍ਰੀ ਦੇਖੇ। ਸੋ ਇਸੇ ਤਰੀਕੇ ਕੋਈ ਹੋਰ ਵੀ ਪੇਸ਼ੇ 'ਚ ਜੇ ਤੁਸੀਂ ਲਾ ਲਓ ਵੀ ਮਿਸਤਰੀ ਨੂੰ ਕਹੋ ਭਾਈ ਤਿੰਨ ਦਿਹਾੜੀਆਂ ਫ੍ਰੀ ਕਰ ਦੇ, ਨਹੀਂ, ਪਰ ਉਹ ਜੇ ਲੱਗਿਆ ਹੋਇਆ ਕਹੂਗਾ ਡਾਕਟਰ ਕੋਲ ਗਿਆ, ਚੱਲ ਤੂੰ ਤਾਂ ਫ੍ਰੀ ਦੇਖ ਹੀ ਲੈ। ਯਾਨੀ ਅਸੀਂ ਐਕਸਪੈਕਟੇਸ਼ਨ ਇਹ ਰੱਖੀ ਹੈ ਕਿ ਇਹ ਬੰਦਾ ਜਿਸਨੇ ਬਾਕੀਆਂ ਵਾਂਗ ਆਪਣੇ ਕੰਮਕਾਰ ਚੋਂ ਜੇ ਤੁਸੀਂ ਕਮਾਈ ਚੋਂ ਲੈਣਾ, ਤੁਸੀਂ ਤਾਂ ਫ੍ਰੀ ਦੇਖੋ, ਤੁਹਾਡੀ ਇਹ ਸਿਰਫ ਸੇਵਾ ਹੈ, ਪਰ ਜਿਹੜਾ ਤੁਸੀਂ ਪੈਸੇ ਦੇ ਚੁੱਕੇ ਹੋ ਉਹਦਾ ਟੈਕਸ ਸੇਵਾ ਵਿੱਚ ਮਾਫ ਨਹੀਂ ਹੋਣਾ, ਉਹ ਓਨਾ ਹੀ ਦੇਣਾ। ਤਾਂ ਫਿਰ ਇਹ ਕੁਛ ਡਿਸਪ੍ਰੋਪੋਰਸ਼ਨੇਟ ਚੀਜ਼ਾਂ ਹੋ ਰਹੀਆਂ ਨੇ, ਜਿੱਥੇ ਮੈਨੂੰ ਲੱਗਦਾ ਕਿ ਆਪਾਂ ਨੂੰ ਬੈਲੈਂਸ ਬਣਾਉਣ ਲਈ ਕਿਸੇ ਲੈਵਲ 'ਤੇ ਸਭ ਤੋਂ ਪਹਿਲਾਂ ਕਰਪਸ਼ਨ ਨੂੰ ਰੋਕਣਾ ਪੈਣਾ, ਤਾਂ ਕਿ ਆਹ ਇੰਨੀਆਂ ਬੇਤਹਾਸ਼ਾ ਫੀਸਾਂ ਜਿਨ੍ਹਾਂ 'ਤੇ ਥੋੜ੍ਹਾ ਜਿਹਾ ਠੱਲ ਪੈਣੀ ਚਾਹੀਦੀ ਹੈ, ਇਹ ਸਾਰਾ ਕੁਛ ਜੇ ਆਪਾਂ ਬੈਲੈਂਸ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਕਾਫੀ ਕੁਛ ਵਾਪਸ ਇਹ ਹੋਣਾ ਸ਼ੁਰੂ ਹੋ ਜਾਏਗਾ।
ਜੀ ਮੈਮ, ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਡਾਕਟਰ ਕਹਿੰਦੇ ਹੈਗੇ ਕਿ ਮੈਂ ਅਸਤੀਫਾ ਦੇ ਰਿਹਾ ਹਾਂ ਕਿਉਂਕਿ ਮੈਂ ਜਿਸ ਹਸਪਤਾਲ ਦੇ ਵਿੱਚ ਲੱਗਿਆ ਹਾਂ ਉਹ ਟਾਰਗੇਟ ਦਿੰਦੇ ਆ, ਉਹ ਕਹਿੰਦੇ ਆ ਕਿ ਇੰਨੇ ਜਿਹੜੇ ਤੁਸੀਂ ਆਪਰੇਸ਼ਨ ਕਰਨੇ ਆ, ਇੰਨੇ ਜਿਹੜੇ ਹੈਗੇ ਆ ਤੁਹਾਡੇ ਕੋਲ ਮਰੀਜ਼ ਆਉਣੇ ਚਾਹੀਦੇ ਆ। ਕੀ ਇਹ ਅਸਲੀਅਤ ਜਿਹੜੀ ਹੈਗੀ ਹੈ, ਅਜਿਹਾ ਕੁਝ ਵਾਪਰਦਾ ਹੈਗਾ? ਕਿਉਂਕਿ ਤੁਸੀਂ ਤਾਂ ਬਹੁਤ ਨੇੜੇ ਤੋਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਆਏ ਹੋ, ਕੀ ਵਾਕਈ ਟਾਰਗੇਟ ਮਿਲਦੇ ਆ ਕਿ ਬਿਨਾਂ ਵਜ੍ਹਾ ਵੀ ਕਈ ਵਾਰੀ ਆਪਰੇਸ਼ਨ ਕਰ ਦਿੱਤੇ ਜਾਂਦੇ ਆ ਕਿ ਜਾਂ ਇਹ ਸਿਰਫ ਇੱਕ ਦਿਖਾਵਾ ਹੈਗਾ ਆ? ਜੀ
ਬੇਟਾ ਜੀ, ਮੈਂ ਸਰਕਾਰੀ ਹਸਪੀਟਲ ਚੋਂ ਨਿਕਲੀ ਹਾਂ ਅਤੇ ਸਰਕਾਰੀ ਹਸਪੀਟਲ ਦਾ ਸੱਚ ਦੱਸਦੀ ਹਾਂ ਕਿ ਸਾਨੂੰ ਵੀ ਇਹ ਦਿੱਤੇ ਜਾਂਦੇ ਸੀ।
ਕਿ ਭਾਈ ਅਸੀਂ ਉੱਪਰ ਤੱਕ ਦਿਖਾਣੇ ਜੇ, ਇਹ ਅੰਕੜੇ ਸਰਕਾਰ ਨੇ ਪ੍ਰੋਜੈਕਟ ਕਰਨੇ ਜੇ, ਸੋ ਇੱਕੋ ਹੀ ਮਰੀਜ਼ ਜੇ ਦੂਜੀ ਵਾਰ ਵੀ ਆਏਗਾ ਤਾਂ ਉਹਦੀ ਦੁਬਾਰਾ ਪਰਚੀ ਬਣਾ ਦਿਓ। ਇੱਕੋ ਹੀ ਦਿਨ 'ਚ ਇੱਕ ਮਰੀਜ਼ ਸੱਤ ਸੱਤ ਪਰਚੀਆਂ ਬਣਾਉਂਦਾ ਰਿਹਾ ਕਿ ਦੁਬਾਰਾ ਆ ਗਿਆ ਇੱਕ ਹੋਰ, ਚੱਲ ਚੱਲ ਤੂੰ ਅੱਖ ਵਾਲੇ ਪਾਸੇ ਦਿਖਾ ਕੇ ਆਣਾ, ਇੱਕ ਹੋਰ ਪਰਚੀ ਬਣਾ, ਤੂੰ ਟੈਸਟ ਕਰਾਉਣ ਚੱਲੇ ਇੱਕ ਹੋਰ ਪਰਚੀ ਬਣਾ। ਯਾਨੀ ਉਹ ਮਰੀਜ਼ ਜਿਹਦਾ ਦਸ ਰੁਪਏ 'ਚ ਕੰਮ ਹੋਣਾ ਸੀ, ਕਈ ਵਾਰ ਸੱਤਰ ਤੋਂ ਸੌ ਸਿਰਫ ਪਰਚੀਆਂ ਬਣਾਉਣ 'ਤੇ ਲੱਗ ਰਿਹਾ। ਸੋ ਇਹ ਚੀਜ਼ ਇਹ ਸਾਨੂੰ ਜੇ ਸਰਕਾਰੀ 'ਚ ਹੋ ਰਿਹਾ ਕਿ ਤੁਸੀਂ ਜਬਰੀ ਉਸ ਤੋਂ ਪੈਸੇ ਕਢਾਈ ਜਾਓ ਕਢਾਈ ਜਾਓ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪ੍ਰਾਈਵੇਟ ਵਿੱਚ ਤਾਂ ਬਹੁਤ ਜ਼ਿਆਦਾ ਹੁੰਦਾ ਹੋਏਗਾ। ਸੋ ਇਸੇ ਤਰੀਕੇ ਆਪਰੇਸ਼ਨਾਂ ਦੇ ਟੀਚੇ ਮਿੱਥੇ ਜਾਂਦੇ ਨੇ ਕਿ ਇੰਨੇ ਆਪਰੇਸ਼ਨ ਸਾਨੂੰ ਕਹੋ, ਅਸੀਂ ਪ੍ਰੋਜੈਕਟ ਕਰਨਾ ਜਨਤਾ ਨੂੰ ਦਿਖਾਉਣ ਲਈ ਵੀ ਇੰਨੇ ਅਸੀਂ ਆਪਰੇਸ਼ਨ ਕਰਤੇ, ਇੰਨੇ ਅਸੀਂ ਲੈਂਸ ਪਾਤੇ, ਇੰਨੇ ਅਸੀਂ ਆਹ ਕਰਤਾ। ਯਾਨੀ ਉਹ ਇੱਕ ਪੋਲੀਟੀਕਲ ਲੈਵਲ 'ਤੇ ਪ੍ਰੋਜੈਕਸ਼ਨ ਵਾਸਤੇ ਜੋ ਗਲਤ ਅੰਕੜੇ ਬਣਾਉਣ ਲਈ ਕਈ ਵਾਰ ਸੱਚ ਜਾਣਿਓ ਝੂਠੇ ਜ਼ਬਰਦਸਤੀ ਸਾਡੇ ਤੋਂ ਲਿਖਾ ਕੇ ਵੀ ਇੰਨੇ ਲਿਖ ਦੋ ਹੋ ਗਏ, ਯਾਨੀ ਉਹ ਜਬਰੀ ਗਲਤ ਵੀ ਕਈ ਵਾਰ ਲਿਖਵਾਉਂਦੇ ਸੀ।
ਜੀ
ਇੱਥੇ ਤੱਕ ਵੀ ਹੋਇਆ।
ਮੈਮ,
ਮਤਲਬ ਮੈਂ ਇੱਕ ਵਾਰ, ਮੈਂ ਤੁਹਾਨੂੰ ਕੋਈ ਇਹਦੇ 'ਚ ਰੌਲਾ ਨਹੀਂ, ਪਬਲਿਕ ਚੀਜ਼ ਆ ਚੁੱਕੀ ਹੈ ਕਿ ਮੈਂ ਨਾ ਕੀਤੀ ਸੀ ਇੱਕ ਵਾਰ ਕਿ ਅਸੀਂ ਇਹ ਗਲਤ ਨਹੀਂ ਫਿਗਰ ਦੇਣੇ, ਤਾਂ ਉਹ ਉਹਦੇ 'ਤੇ ਵੀ ਇਨਕੁਆਇਰੀ ਸਾਨੂੰ ਭੁਗਤਣੀ ਪਈ। ਮੇਰੀ ਪ੍ਰਮੋਸ਼ਨ ਉਦੋਂ ਵੀ ਰੋਕ ਲਈ ਗਈ ਵੀ ਤੂੰ ਕੌਣ ਹੁੰਨੀ ਹੈ ਵੀ ਇਸ ਚੀਜ਼ 'ਤੇ ਓਬਜੈਕਟ ਕਰਨ ਦੀ। ਮੇਰੇ ਤੋਂ ਬਾਈਪਾਸ ਕਰਕੇ ਇੱਕ ਹੋਰ ਡਾਕਟਰ ਤੋਂ ਉਹੀ ਅੰਕੜੇ ਲਿਖਾ ਕੇ ਫਿਰ ਭੇਜ ਦਿੱਤੇ ਗਏ।
ਜੀ ਮੈਮ, ਕੀ ਵਾਕਈ ਇਦਾਂ ਹੁੰਦਾ ਹੈਗਾ ਹੈ ਕਿ ਜਿਹੜੇ ਚੰਗਾ ਕੰਮ ਕਰਦੇ ਆ, ਜਿਹੜੇ ਇਨਸਾਨੀਅਤ ਨਾਲ ਜੁੜੇ ਹੋਏ ਆ, ਜਿਹੜੇ ਹਾਲੇ ਵੀ ਸੋਚਦੇ ਹੈਗੇ ਆ ਕਿ
ਉਹਨਾਂ ਲਈ ਇਹ ਥਾਂ ਹੈ ਨਹੀਂ, ਮੈਂ ਪਹਿਲਾਂ ਹੀ ਕਹਿ ਰਿਹਾ, ਉਹਨਾਂ ਲਈ ਥਾਂ ਹੈ ਹੀ ਨਹੀਂ।
ਜੀ
ਤੁਹਾਨੂੰ ਵਿਰਲੇ ਉਂਗਲਾਂ ਤੇ ਮਿਲਣਗੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਥਾਂ ਤੇ ਉਹਨਾਂ ਦਾ ਰਹਿਣ ਦਾ ਵੀ ਕੋਈ ਫਾਇਦਾ ਹੈ, ਕਿਉਂਕਿ ਉਹ ਸਿਰਫ ਧੱਕੇ ਹੀ ਖਾਣਗੇ, ਹੋਰ ਕੁਛ ਨਹੀਂ। ਜੇ ਤੁਸੀਂ ਜੀ ਹਜ਼ੂਰੀ 'ਚ ਜਾਂ ਜੁੱਤੀ ਚੱਟ ਬਣਦੇ ਹੋ ਤਾਂ ਤੁਹਾਨੂੰ ਪ੍ਰਮੋਸ਼ਨਾਂ ਵੀ ਮਿਲਦੀਆਂ, out of the turn principal ਵੀ ਬਣਦੇ ਨੇ, out of the turn D R M E ਵੀ ਬਣਦੇ ਨੇ, ਸਭ ਕੁਛ ਹੁੰਦਾ ਜੇ। ਪਰ ਜੇ ਤੁਸੀਂ ਆਪਣੇ ਸੱਚ ਦੇ ਆਧਾਰ 'ਤੇ ਚੱਲੋਗੇ ਤਾਂ ਫਿਰ ਤੁਹਾਨੂੰ ਟਿਕਾ ਰੱਖਣਾ ਪੈਣਾ, ਕਿਉਂਕਿ ਸੱਚ ਦੇ ਹਮੇਸ਼ਾ ਸੂਲੀ ਟੰਗਿਆ ਹੀ ਜਾਣਾ, ਉਹਦਾ ਕੋਈ ਦੂਸਰਾ ਤੋੜ ਹੈ ਹੀ ਨਹੀਂ। ਪਰ ਸੱਚ ਫਿਰ ਵੀ ਕਮਲ ਫੁੱਲ ਵਾਂਗ ਖਿੜਦਾ ਜ਼ਰੂਰ ਹੈ।
ਮੈਮ, ਇਹਨਾਂ ਨੂੰ ਡਰ ਨਹੀਂ ਲੱਗਦਾ ਜਿਹੜੇ ਅਜਿਹਾ ਕੁਝ ਕਰਦੇ ਹੈਗੇ? ਕਿਉਂਕਿ ਕਈ ਵਾਰੀ ਇਹ ਸੁਣਨ ਦੇ ਵਿੱਚ ਆਉਂਦਾ ਹੈ ਕਿ ਕਈ ਲੋਕ ਇਹ ਦਾਅਵਾ ਕਰ ਦਿੰਦੇ ਕਿ ਸਾਡੇ ਮਰੀਜ਼ ਦੀ ਮੌਤ ਹੋ ਗਈ ਸੀ, ਪਰ ਫਿਰ ਵੀ ਹਸਪਤਾਲ ਨੇ ਪਾਈ ਰੱਖਿਆ ਤਾਂ ਜੋ ਬਿੱਲ ਬਣਦਾ ਸੀਗਾ। ਜੀ
ਬੱਚੇ, ਜ਼ਮੀਰ ਤਾਂ ਹਰ ਕਿਸੇ ਦੀ ਆਪਣੀ ਹੈ। ਅਸਲ 'ਚ ਜਦ ਤੱਕ ਆਪਣੇ ਉੱਤੇ ਉਹ ਚੀਜ਼ ਝੱਲੀ ਨਾ ਜਾਵੇ, ਉਦੋਂ ਤੱਕ ਸ਼ਾਇਦ ਉਹ ਪੀੜ ਮਹਿਸੂਸ ਨਹੀਂ ਹੁੰਦੀ। ਕਿਉਂਕਿ ਹੁਣ ਜਦ ਕਿਸੇ ਦਾ ਜੀਓ ਹੀ ਚਲਾ ਗਿਆ ਤਾਂ ਉਹ ਪੈਸੇ, ਮੈਨੂੰ ਨਹੀਂ ਪਤਾ ਕਿ ਤੁਸੀਂ ਕਿਸ ਥਾਂ 'ਤੇ ਕੋਈ ਝੋਲਾ ਕਿਸੇ ਡਾਕਟਰ ਨਾਲ ਤਾਂ ਲੱਗਿਆ ਨਹੀਂ ਕਿ ਉੱਪਰ ਤੱਕ ਤੁਸੀਂ ਲੈ ਜਾਣਾ। ਪਰ ਇਹ ਚੀਜ਼ ਵਾਕਈ ਮੈਂ ਨਿਖੇਧੀ ਕਰਦੀ ਹਾਂ ਕਿ ਜੇ ਤੁਸੀਂ ਕਿਸੇ ਦਾ ਜੀਅ ਨਹੀਂ ਬਚਿਆ, ਪੈਸੇ ਹਨ ਵੀ ਤਾਂ ਤੁਸੀਂ ਜਾਂ ਤਾਂ ਤੁਸੀਂ ਰੈਗੂਲਰ ਜਿੰਨਾ ਖਰਚਾ ਹੋ ਰਿਹਾ ਨਾਲੋਂ ਨਾਲ ਤੁਸੀਂ ਕਰ ਲਓ, ਨਹੀਂ ਹੁਣ ਜਿਹੜਾ ਚਲਾ ਗਿਆ ਫਿਰ ਠੀਕ ਹੈ, ਕੁਛ ਕਿਤੇ ਤਾਂ ਆਪਾਂ ਨੂੰ ਰੱਜ ਹੋਣਾ ਚਾਹੀਦਾ ਕਿ ਬਸ ਕੋਈ ਗੱਲ ਨਹੀਂ।
ਜੀ
ਉਹ ਕੰਪੈਸ਼ਨੇਟ ਜਿਹੜਾ ਚੀਜ਼ ਸੀ ਉਹ ਹੌਲੀ ਹੌਲੀ ਤਾਂ ਖਤਮ ਹੋਈ ਜਾ ਰਹੀ ਹੈ, ਕਿਉਂਕਿ ਇਹਨੂੰ ਇੱਕ ਤਰੀਕੇ ਕੰਜ਼ਿਊਮਰਿਜ਼ਮ ਵਿੱਚ ਲੈ ਆਇਆ ਕਿ ਇਹ ਖਰੀਦੋ ਫਰੋਖਤ ਹੈ, ਵੀ ਉਹਨੇ ਪੈਸੇ ਲੈਣੇ, ਉਹਨੇ ਦੇਣਾ, ਯਾਨੀ ਇਸ ਕਿਸਮ ਦਾ ਅਸੀਂ ਬਣਾ ਦਿੱਤਾ, ਜਿੱਥੇ ਮੈਨੂੰ ਲੱਗਦਾ ਇਹ ਸ਼ਬਦ ਰੱਬ ਕੱਢ ਕੇ ਆਮ ਇਨਸਾਨ ਨੇ ਉਹ ਰੱਬ ਸ਼ਬਦ ਉਡਾ ਦੇਣਾ ਚਾਹੀਦਾ ਹੈ ਨਹੀਂ।
ਜੀ ਮੈਮ, ਕਈ ਲੋਕ ਸੋਚਦੇ ਜਿੰਨਾ ਵੱਡਾ ਹਸਪਤਾਲ ਓਨਾ ਵਧੀਆ ਇਲਾਜ, ਜਿੰਨਾ ਛੋਟਾ ਹਸਪਤਾਲ ਓਨੇ ਮਤਲਬ ਕਿ ਕੋਈ ਬਹੁਤੇ ਵਧੀਆ ਡਾਕਟਰ ਨਹੀਂ ਹੋਣਗੇ। ਤੁਸੀਂ ਤਾਂ ਇਸ ਪੇਸ਼ੇ ਨਾਲ ਜੁੜੇ ਹੋਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੀ?
ਦਮਨ, ਉੱਚੀ ਦੁਕਾਨ ਫੀਕਾ ਪਕਵਾਨ। ਮੈਂ ਇਸ ਤੋਂ ਵੱਧ ਕੁਝ ਵੀ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਇਹ ਮੇਰਾ ਬਣਾਇਆ ਹੋਇਆ ਹੈ ਨਹੀਂ। ਪਰ ਜਦੋਂ ਅਸੀਂ ਇਹੋ ਜਿਹੀਆਂ ਥਾਵਾਂ 'ਤੇ ਕਿਤੇ ਜਾਂਦੇ ਹਾਂ, ਤੁਸੀਂ ਕਿਸੇ ਡਾਕਟਰ ਦੀ ਡਿਗਰੀ ਦੇ ਨਾਲ ਕਦੇ ਇਹ ਲਿਖਿਆ ਪੜ੍ਹਿਆ ਗਿਆਰਾਂ ਵਾਰ ਫੇਲ ਹੋਣ ਤੋਂ ਬਾਅਦ, ਜਾਂ ਮੈਂ ਆਖਰੀ ਨੰਬਰ 'ਤੇ ਆਇਆ ਸੀ? ਇਸ ਤਰ੍ਹਾਂ ਦੀਆਂ ਜੇ ਚੀਜ਼ਾਂ ਜੇ ਸੁਣੀਆਂ ਨਹੀਂ, ਤਾਂ ਫਿਰ ਮੈਂ ਬਤੌਰ ਐਗਜ਼ਾਮੀਨਰ ਦੱਸਦੀ ਹਾਂ ਕਿ ਸਾਨੂੰ ਤਾਂ ਮਿਨਿਸਟਰਾਂ ਤੱਕ ਦੇ ਫੋਨ ਆਇਆ ਕਰਦੇ ਸਨ ਕਿ ਇਹਨੂੰ ਪਾਸ ਕਰਨਾ ਹੀ ਕਰਨਾ, ਜਿਹਨੂੰ ਜ਼ੀਰੋ ਵੀ ਨਹੀਂ ਸੀ ਆਉਂਦਾ ਹੁੰਦਾ, ਅਤੇ ਅਸੀਂ ਅੜ ਵੀ ਜਾਂਦੇ ਸਾਂ ਨਹੀਂ ਕਰਨਾ, ਤਾਂ ਉਹ ਉੱਪਰ ਪ੍ਰਿੰਸੀਪਲ ਲੈਵਲ 'ਤੇ ਪਾਸ ਕਰ ਦਿੱਤਾ ਜਾਂਦਾ ਸੀ। ਅਤੇ ਬਾਹਰ ਜਾ ਕੇ ਅਸੀਂ ਦੇਖਦੇ ਹਾਂ ਵੱਡੇ ਕਾਰਪੋਰੇਟ ਹੋਸਪਿਟਲ ਵਿੱਚ ਉਹ ਲੱਗਿਆ ਹੋਇਆ ਅਤੇ ਲੋਕ ਲਾਈਨਾਂ ਲਾ ਕੇ ਉਹਦੇ ਬਾਹਰ ਖੜ੍ਹੇ ਨੇ, ਪਰ ਕੀ ਉਹਦਾ ਕਦੇ ਕਿਸੇ ਨੇ ਪੁੱਛਣਾ ਹੈ ਕਿ ਹੈ ਜਾਂ ਨਹੀਂ ਜਾਂ ਕੌਣ ਸੀ? ਸੋ ਇਹ ਚੀਜ਼ਾਂ ਅਸੀਂ ਹਮੇਸ਼ਾ ਇੱਕੋ ਹੀ ਚੀਜ਼ 'ਤੇ ਅੜ ਜਾਈਏ ਕਿ ਜੇ ਪੰਜ ਹਜ਼ਾਰ ਡਾਕਟਰ ਫਰਜ਼ ਕਰੋ ਨਿਕਲਣੇ ਨੇ, ਕੋਈ ਤਾਂ ਪੰਜ ਹਜ਼ਾਰਵੇਂ 'ਤੇ ਹੋਏਗਾ ਅਤੇ ਕੋਈ ਫੇਲ ਵੀ ਹੁੰਦਾ ਹੋਏਗਾ। ਪਰ ਅਸੀਂ ਸਿਰਫ ਇਹ ਠੱਪਾ ਦੇਖ ਕੇ, ਕਿਉਂਕਿ ਰਿਜ਼ਰਵੇਸ਼ਨ ਨਾਲ ਉਹ ਪੰਜ ਹਜ਼ਾਰਵਾਂ ਸਭ ਤੋਂ ਪਹਿਲਾਂ ਪ੍ਰੋਫੈਸਰ ਬਣਿਆ ਹੋਏਗਾ। ਇਹ ਚੀਜ਼ਾਂ ਸਾਡੇ ਦਿਖ ਰਹੀਆਂ ਨੇ ਹੁਣ ਚੁਫੇਰੇ, ਜਿੱਥੇ ਅਸੀਂ ਸਿਰਫ ਠੱਪਾ ਦੇਖ ਕੇ ਤੁਰ ਜਾਂਦੇ ਹਾਂ, ਪਰ ਇਹ ਨਹੀਂ ਪਤਾ ਹੁੰਦਾ ਕਿ ਅਸਲੀਅਤ ਕੀ ਹੈ। ਸੋ ਮੇਰਾ ਖਿਆਲ ਹੈ ਇਹ ਕੋਈ ਤੁਹਾਡੇ ਕੋਲ ਵੀ ਜੱਜ ਕਰਨ ਨੂੰ ਕੋਈ ਸਿਸਟਮ ਹੈ ਨਹੀਂ, ਸੋ ਇਹ ਚੀਜ਼ ਤਾਂ ਤੁਰਦੀ ਰਹਿਣੀ ਹੈ। ਪਰ ਕਿਉਂਕਿ ਜਦ ਤੱਕ ਇੰਟੈਲੀਜੈਂਸ ਨੂੰ ਅਸੀਂ ਪਿਛਾਂਹ ਰੱਖਿਆ ਹੋਇਆ, ਇਹ ਚੀਜ਼ਾਂ ਤਾਂ ਭੁਗਤਣੀਆਂ ਹੀ ਪੈਣੀਆਂ।
ਜੀ, ਮੈਂ ਅਗਲਾ ਸਵਾਲ ਇਹੀ ਪੁੱਛਣ ਲੱਗੀ ਸੀ, ਲੋਕ ਕਿਵੇਂ ਦੇਖਣ ਕਿ ਕਿਹੜਾ ਡਾਕਟਰ ਵਧੀਆ ਹੈਗਾ, ਕਿਹੜਾ ਨਹੀਂ ਜੀ? ਜਾਂਦੇ ਜਾਂਦੇ ਸਾਨੂੰ ਇਹ ਜ਼ਰੂਰ ਦੱਸ ਦਿਓ, ਕਿਉਂਕਿ ਲੋਕ ਜਿਹੜੇ ਆ ਬਹੁਤ ਵਾਰੀ ਫਸ ਜਾਂਦੇ ਆ ਜੀ।
ਦੋ ਤਿੰਨ ਚੀਜ਼ਾਂ ਮੈਂ ਮੇਰੇ ਜਦ ਮੈਂ ਦੂਜੇ 'ਤੇ ਜੇ ਉਂਗਲ ਚੱਕਾਂਗੀ ਤਾਂ ਚਾਰ ਮੇਰੇ ਵੱਲ ਆਉਂਦੀਆਂ ਹੋਣਗੀਆਂ ਵੀ ਆਹ ਜੇ ਮੈਂ ਕਿਸੇ 'ਤੇ ਉਂਗਲ ਚੱਕ ਰਹੀ ਹਾਂ, ਮੈਂ ਇਹੋ ਜਿਹਾ ਸਾਰਿਆਂ ਨੂੰ ਕਹਿ ਰਹੀ ਹਾਂ, ਬਹੁਤ ਵਧੀਆ ਆਪਣੀ ਜਿੰਨੀ ਸੋਚ ਅਨੁਸਾਰ ਕੋਈ ਵੀ ਡਾਕਟਰ ਠੀਕ ਹੀ ਕਰਨਾ ਚਾਹੇਗਾ, ਕਿਸੇ ਨੂੰ ਮਾਰਨਾ ਨਹੀਂ ਚਾਹੇਗਾ। ਪਰ ਮੈਂ ਚਾਹਾਂਗੀ ਕਿ ਜਿਹੜਾ ਡਾਕਟਰ ਤੁਹਾਨੂੰ ਦਵਾਈਆਂ ਵੱਲ ਘੱਟ, ਥੋੜ੍ਹਾ ਕੁਦਰਤ ਨਾਲ ਜੋੜਦਾ ਹੋਏ ਕਿ ਆਹ ਦਵਾਈਆਂ ਛੱਡ ਕੇ ਇੱਕ ਲਾਈਫ ਸਟਾਈਲ ਤੁਸੀਂ ਉਹਨੂੰ ਚੇਂਜ ਕਰੋ, ਠੀਕ ਹੋ ਜਾਓਗੇ। ਆਮ ਤੌਰ 'ਤੇ ਲੋਕ ਪਰਚੀਆਂ ਸੁੱਟ ਕੇ ਉੱਥੇ ਚਲੇ ਜਾਂਦੇ ਨੇ ਵੀ ਇਹਨੇ ਦਵਾਈ ਨਹੀਂ ਲਿਖੀ, ਘਟੀਆ ਡਾਕਟਰ। ਮੈਨੂੰ ਲੱਗਦਾ ਸਭ ਤੋਂ ਬਿਹਤਰੀਨ ਡਾਕਟਰ ਉਹ ਹੈ ਜਿਹੜਾ ਕਹਿ ਰਿਹਾ ਤੁਹਾਨੂੰ ਕਿ ਦਵਾਈਆਂ ਘਟਾਓ, ਕੁਦਰਤ ਨਾਲ ਜੁੜੋ, ਤੁਸੀਂ ਖੁਰਾਕ ਠੀਕ ਕਰ ਲਓ, ਕਸਰਤ ਕਰੋ, ਲਾਈਫ ਸਟਾਈਲ ਚੇਂਜ ਕਰੋ, ਸਟ੍ਰੈਸ ਘਟਾਓ, ਧੁੱਪੇ ਬੈਠੋ, ਦੋਸਤਾਂ ਨੂੰ ਮਿਲੋ, ਨੀਂਦਰ ਪੂਰੀ ਕਰ ਲਓ, ਨੱਬੇ ਫੀਸਦ ਬਿਮਾਰੀ ਚਲੀ ਜਾਣੀ ਹੈ। ਅਤੇ ਜੇ ਇਹ ਨਹੀਂ ਸੁਣਨਾ ਚਾਹੁੰਦੇ, ਜੀ ਸਦਕੇ, ਫਿਰ ਹਸਪਤਾਲਾਂ 'ਚ ਲਾਈਨਾਂ ਲੱਗੀਆਂ, ਮੰਜੇ ਖਾਲੀ ਲੱਭਦੇ ਨਹੀਂ। ਪਰ ਜੋ ਤੁਹਾਨੂੰ ਸਹੀ ਸਲਾਹ ਦੇ ਰਿਹਾ ਹੋਵੇ, ਮੇਰਾ ਖਿਆਲ ਹੈ ਇਕੱਲੀਆਂ ਦਵਾਈਆਂ ਲਿਖਾਉਣ ਵੱਲ ਨਾ ਜਾਓ, ਸਗੋਂ ਦਵਾਈਆਂ ਛੱਡਣ ਵੱਲ ਤੁਰੋਗੇ ਤਾਂ ਉਹ ਜ਼ਰੂਰ ਡਾਕਟਰ ਸਹੀ ਸਲਾਹ ਦੇ ਰਿਹਾ, ਉਹਨੂੰ ਸੁਣ ਲੈਣਾ ਚਾਹੀਦਾ।
ਜੀ, ਤੇ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੈਂ ਤਾਂ ਇੱਕੋ ਹੀ ਵੀ ਸਰਬੱਤ ਦਾ ਭਲਾ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ। ਬਿਮਾਰੀ ਆਂਦੀ ਜੇ ਤਾਂ ਬਹੁਤ ਸਾਰੇ ਉਹਦੇ 'ਚ ਸਿਸਟਮ ਨੇ ਕਿ ਬਲੱਡ ਸ਼ੂਗਰ ਹੈ, ਤੁਸੀਂ ਉਹਦੀ ਵੀ ਰਿਵਰਸਲ ਆ ਗਈ, ਈਵਨ ਕੈਂਸਰ ਤੱਕ ਦਾ ਇਲਾਜ ਆ ਚੁੱਕਾ ਹੋਇਆ। ਸੋ ਇੱਕ ਚੜ੍ਹਦੀ ਕਲਾ ਜ਼ਰੂਰ ਆਪਣੇ ਮਨ ਵਿੱਚ ਰੱਖਿਆ ਕਰੋ। ਤੇ ਮੈਂ ਜਾਂਦੇ ਜਾਂਦੇ ਫਿਰ ਵੀ ਕਹਿ ਦਿਆਂ ਕਿ ਜਿਸ ਨੂੰ ਵਕਤ ਲੱਗੇ, ਡਾਕਟਰ ਹਰਸ਼ਿੰਦਰ ਕੌਰ ਪਟਿਆਲਾ YouTube channel ਜ਼ਰੂਰ ਵਿਜ਼ਿਟ ਕਰ ਲਿਆ ਕਰੋ ਜੀ। ਅਸੀਂ ਨਵੀਆਂ ਖੋਜਾਂ ਦੱਸਦੇ ਹਾਂ, ਕਿਵੇਂ ਦਵਾਈਆਂ ਛੱਡਣੀਆਂ ਜੇ ਉਹ, ਤੇ ਆਪਣੇ ਡਾਕਟਰ ਕੋਲ ਜ਼ਰੂਰ ਜਾਓ, ਪਰ ਉਹਨਾਂ ਤੋਂ ਲਾਈਫ ਸਟਾਈਲ ਚੇਂਜ ਜ਼ਰੂਰ ਪੁੱਛਿਆ ਕਰੋ। ਬਹੁਤ ਧੰਨਵਾਦ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ।
ਜੀ ਦਰਸ਼ਕੋ, ਵਾਕਈ ਜਿਹੜੇ ਡਾਕਟਰ ਵਧੀਆ ਕੰਮ ਕਰਦੇ, ਸਾਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਸਾਨੂੰ ਉਹਨਾਂ ਵੱਲ ਵੀ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਜਿਵੇਂ ਮੈਡਮ ਹੋਰਾਂ ਨੇ ਕਿਹਾ ਕਿ ਉਹਨਾਂ ਦਾ ਚੈਨਲ ਹੈ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ, ਤੁਸੀਂ ਉਸ ਚੈਨਲ ਤੇ ਜਾ ਕੇ ਮੈਡਮ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ ਜੋ ਤੁਹਾਨੂੰ ਚੰਗੀ ਜੀਵਨ ਜਾਂਚ ਦੱਸਦੀਆਂ ਨੇ ਤੇ ਨਾਲ ਹੀ ਬਿਮਾਰੀਆਂ ਬਾਰੇ ਵੀ ਜਾਗਰੂਕ ਕਰਦੀਆਂ ਨੇ। ਉਮੀਦ ਕਰਦੇ ਹਾਂ ਕਿ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੈ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।